I T hub Bangalore 'ਚ ਇੱਕ ਔਰਤ ਨੂੰ ਆਂਡਿਆਂ ਦਾ ਲਾਲਚ ਦੇ ਕੇ ਹਜ਼ਾਰਾਂ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਰਿਪੋਰਟਾਂ ਮੁਤਾਬਕ ਔਰਤ ਨੂੰ ਸਿਰਫ ਉਣੰਜਾ ਰੁਪਏ 'ਚ ਚਾਰ ਦਰਜਨ ਆਂਡੇ ਖਰੀਦਣ ਦਾ ਆਫਰ ਮਿਲਿਆ। ਜਦੋਂ ਔਰਤ ਨੇ ਆਫਰ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਕ੍ਰੈਡਿਟ ਕਾਰਡ ਤੋਂ ਅਠਤਾਲੀ ਹਜ਼ਾਰ ਤੋਂ ਵੱਧ ਦੀ ਰਕਮ ਸਾਫ਼ ਹੋ ਗਈ। ਇਸ ਮੁਤਾਬਕ ਔਰਤ ਦਾ ਨਾਂ ਸ਼ਿਵਾਨੀ ਹੈ। ਉਹ ਵਸੰਤ ਨਗਰ ਬੈਂਗਲੁਰੂ ਦੀ ਰਹਿਣ ਵਾਲੀ ਹੈ। ਸ਼ਿਵਾਨੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਇੱਕ ਇਸ਼ਤਿਹਾਰ ਦਾ ਲਿੰਕ ਮਿਲਿਆ, ਜਿੱਥੇ ਇੱਕ ਨਾਮੀ ਕੰਪਨੀ ਘੱਟ ਕੀਮਤ ਤੇ ਅੰਡੇ ਵੇਚ ਰਹੀ ਸੀ। ਇੱਕ ਨਿੱਜੀ ਚੈਨਲ ਨਾਲ ਆਪਣੀ ਕਹਾਣੀ ਸਾਂਝੀ ਕਰਦੇ ਹੋਏ ਔਰਤ ਨੇ ਕਿਹਾ, ਇਸ਼ਤਿਹਾਰ ਵਿੱਚ ਇੱਕ ਸ਼ੋਪਿੰਗ ਲਿੰਕ ਸ਼ੋਪਿੰਗ ਲਿੰਕ ਦਾ ਜ਼ਿਕਰ ਕੀਤਾ ਗਿਆ ਸੀ। ਜਦੋਂ ਮੈਂ ਉਸ ਲਿੰਕ ਤੇ ਕਲਿੱਕ ਕੀਤਾ ਤਾਂ ਮੈਨੂੰ ਇੱਕ ਪੇਜ ਤੇ ਲੈ ਗਿਆ, ਜਿੱਥੇ ਮੁਰਗੀਆਂ ਨੂੰ ਕਿਵੇਂ ਪਾਲਿਆ ਜਾਂਦਾ ਹੈ ਅਤੇ ਆਂਡੇ ਕਿਵੇਂ ਇਕੱਠੇ ਕੀਤੇ ਜਾਂਦੇ ਨੇ, ਨਾਲ ਹੀ ਉਹਨਾਂ ਨੂੰ ਕਿਵੇਂ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ, ਇਸ ਦਾ ਜ਼ਿਕਰ ਕੀਤਾ ਸੀ। ਔਰਤ ਮੁਤਾਬਕ ਇਸ਼ਤਿਹਾਰ ਵਿੱਚ ਕੰਪਨੀ ਅੱਠ ਦਰਜਨ ਅੰਡੇ ਨੜਿੰਨਵੇਂ ਰੁਪਏ ਵਿੱਚ ਦੇ ਰਹੀ ਸੀ ਅਤੇ ਉਹ ਵੀ ਬਿਨਾਂ ਕਿਸੇ ਡਿਲੀਵਰੀ ਚਾਰਜੇਸ ਦੇ। ਉਸ ਨੂੰ ਇਹ ਆਫਰ ਬਹੁਤ ਪਸੰਦ ਆਇਆ। ਉਸਨੇ ਉਣੰਜਾ ਰੁਪਏ ਵਿੱਚ ਚਾਰ ਦਰਜਨ ਅੰਡੇ ਖਰੀਦਣ ਦਾ ਫੈਸਲਾ ਕੀਤਾ। ਜਿਵੇਂ ਹੀ ਔਰਤ ਆਪਣਾ ਆਰਡਰ ਪਲੇਸ ਕਰ ਰਹੀ ਸੀ, ਲਿੰਕ ਉਸ ਨੂੰ ਇੱਕ ਸੰਪਰਕ ਜਾਣਕਾਰੀ ਪੰਨੇ ਤੇ ਲੈ ਗਿਆ ਅਤੇ ਇੱਥੋਂ ਹੀ ਚੀਜ਼ਾਂ ਬਦਲਣੀਆਂ ਸ਼ੁਰੂ ਹੋ ਗਈਆਂ। ਉਸਨੇ ਇੱਥੇ ਆਪਣੇ ਕਾਰਡ ਦੇ ਵੇਰਵੇ ਦਰਜ ਕੀਤੇ, ਪਰ ਬਿਨਾਂ O T P ਆਏ ਹੀ ਉਸਦੇ ਕਾਰਡ ਤੋਂ ਪੈਸੇ ਕੱਟ ਗਏ। ਔਰਤ ਮੁਤਾਬਕ ਮੈਂ ਆਪਣਾ ਵੇਰਵਾ ਦਰਜ ਕੀਤਾ ਅਤੇ ਆਰਡਰ ਦੇਣ ਲਈ ਇਸ ਤੇ ਕਲਿੱਕ ਕੀਤਾ। ਇਹ ਮੈਨੂੰ ਅਗਲੇ ਪੰਨੇ ਤੇ ਲੈ ਗਿਆ, ਜਿੱਥੇ ਉਹਨਾਂ ਕੋਲ ਸਿਰਫ ਕ੍ਰੈਡਿਟ ਕਾਰਡਾਂ ਰਾਹੀਂ ਭੁਗਤਾਨ ਦੇ ਆਪਸ਼ਨ ਸਨ। ਮੈਂ ਮਿਆਦ ਪੁੱਗਣ ਦੀ ਮਿਤੀ ਅਤੇ ਸੀ ਵੀ ਵੀ ਨੰਬਰ ਸਮੇਤ ਆਪਣੇ ਕ੍ਰੈਡਿਟ ਕਾਰਡ ਦੇ ਵੇਰਵੇ ਦਾਖਲ ਕੀਤੇ ਅਤੇ ਪ੍ਰੋਸੀਡ ਟੂ ਪੇਮੈਂਟ ਤੇ ਕਲਿੱਕ ਕੀਤਾ। ਇਸ ਤੋਂ ਬਾਅਦ ਉਸਦੇ ਰਜਿਸਟਰਡ ਮੋਬਾਈਲ ਨੰਬਰ ਤੇ ਇੱਕ O T P ਆਇਆ। ਔਰਤ ਮੁਤਾਬਕ ਉਸਨੇ ਉੱਥੇ O T P ਵੀ ਨਹੀਂ ਭਰਿਆ ਅਤੇ ਉਸਦੇ ਕ੍ਰੈਡਿਟ ਕਾਰਡ ਤੋਂ ਕਰੀਬ ਅਠਤਾਲੀ ਹਜ਼ਾਰ ਇੱਕ ਸੌ ਨੜਿੰਨਵੇਂ ਰੁਪਏ ਕੱਟ ਲਏ ਗਏ, ਜਿਸ ਨੂੰ ਸ਼ਾਈਨ ਮੋਬਾਈਲ ਐਚ ਯੂ ਨਾਮ ਦੇ ਖਾਤੇ ਵਿੱਚ ਕ੍ਰੈਡਿਟ ਕੀਤਾ ਗਿਆ ਸੀ। ਜ਼ਿਕਰਯੋਗ ਹੈ ਕਿ ਔਰਤ ਦੇ ਖਾਤੇ 'ਚੋਂ ਹੋਰ ਪੈਸੇ ਕਢਵਾਏ ਜਾ ਸਕਦੇ ਸਨ, ਪਰ ਉਸ ਨੂੰ ਬੈਂਕ ਤੋਂ ਫੋਨ ਆਇਆ, ਜਿੱਥੇ ਉਸਨੇ ਸਭ ਕੁਝ ਦੱਸਿਆ ਅਤੇ ਫਿਰ ਬੈਂਕ ਨੇ ਕਾਰਡ ਬਲੌਕ ਕਰ ਦਿੱਤਾ। ਔਰਤ ਨੇ ਕਿਹਾ ਕਿ ਉਸਨੇ ਸਾਈਬਰ ਕ੍ਰਾਈਮ ਹੈਲਪਲਾਈਨ ਨੰਬਰ ਤੇ ਕਾਲ ਕੀਤਾ, ਜਿਸ ਨੇ ਉਸ ਨੂੰ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਵਿੱਚ ਐਫ ਆਈ ਆਰ ਦਰਜ ਕਰਵਾਉਣ ਲਈ ਕਿਹਾ। ਫਿਲਹਾਲ ਇਸ ਮਾਮਲੇ ਦੀ ਪੁਲਿਸ ਜਾਂਚ ਕਰ ਰਹੀ ਹੈ।